ਅੱਜ ਦੀ ਅੰਤਰਕ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪਿਛਲੇ ਦਿਨੀ ਦਿੱਤੇ ਸਿੱਧੇ ਬੁਪਪਰ ਧੀਰਗ ਵਿਚਾਰ ਪ੍ਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਦੀ ਸਚੱਜੀ ਅਗਵਾਈ ਕੀਤੀ ਹੈ। ਉਨ੍ਹਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ ਉਨਾਂ ਵੱਲੋਂ ਕੀਤੀ ਗਈਆਂ ਸ਼ਵਾਵਾ ਦੀ ਭਰਪੂਰ ਸਲੰਘਾ ਕਰਦੇ ਹਾਂ ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦੀ ਹੈ ਅਸਤੀਭਾ ਦਿੱਤਾ ਹੈ ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ ਕਿਉਂਕਿ ਸਿੰਘ ਸੇਵਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਬਰਤਾਲ ਪ੍ਰੰਤ ਫੈਸਲਾ ਲੈਣ ਦਾ ਅਧਿਕਾਰ ਸ਼ਿਉਮੀ ਗੁਰਦੁਆਰਾ ਬੰਦਰ ਕਮੇਟੀ ਦੀ ਅੰਦਰੂਨੀ ਕਮੇਟੀ ਨੂੰ ਹੈ ਇਸ ਲਈ ਸਿੰਘ ਸਵਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ ਬਲਕਿ ਸਮੁੱਚੀ ਅੰਤਰ ਕਮੇਟੀ ਵੱਲੋਂ ਕੀਤਾ ਗਿਆ ਹੈ ਅੱਜ ਦੀ ਕਰਤੱਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ 30 ਉੱਪਰ ਤੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਆ ਪੈਂਡਿੰਗ ਜਿਹੜਾ ਅਤੀਫਾ ਕਰਦੇ ਆ ਉਹਨਾਂ ਨੂੰ ਮੋੜ ਸਵਾਵਾਂ ਸੁਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਬਹੁਤ ਜਿਹੜਾ ਜਿਹੜੇ ਮੈਂਬਰ ਸਾਰੇ ਅੰਤਰਨ ਕਮੇਟੀ ਦੇ ਆ ਸਾਰੇ ਤੇ ਬਲਦੇਵ ਸਿੰਘ ਜੀ ਕਲਿਆਣ ਜੁਨੀਅਨ ਮੀਤ ਪ੍ਰਧਾਨ ਬੀਬੀ ਹਰਜਿੰਦਰ ਕੌਰ ਜੀ ਸਰਜੀਤ ਸਿੰਘ ਤੋਗਲਵਾਲਾ ਬਲਦੇਵ ਸਿੰਘ ਕਿਆਮਪੁਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਦਰ ਕਮੇਟੀ ਦੇ ਮੈਂਬਰ ਆ ਉਹ ਜਾ ਸਕਦੇ ਆ ਇਹ ਡੈਪੂਡੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ ਕਮੇਟੀ ਮਿਲੇਗੀ ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ ਕਿਉਂਕਿ 1925 ਦਾ ਜਿਹੜਾ ਐਕਟ ਆ ਉਹਦੇ ਤਹਿ ਤੀ ਸਾਰੇ ਫੈਨਲੇ ਲੈ ਜਾਂਦੇ ਆ ਉਹਦੇ ਬਾਰੇ ਸਾਰੇ ਸਾਰੇ ਵਿਚਾਰ ਜਿਹੜੇ ਸਦਾ ਰਗੂਜੀਤ ਸਿੰਘ ਜੀ ਬਿਰਕ ਜਿਹੜੇ ਆ ਉਹ ਆਪ ਜੀ ਨਾਲ ਸਾਂਝੇ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਸਰਵੋਤਮ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਜਿਹੜੇ ਸਕੂਲ ਔਰ ਕਾਲਜ ਨੇ ਸਭ ਚਲਾਉਂਦੇ ਆਂ ਤੇ ਮੈਂ ਤੁਹਾਨੂੰ ਪੜ ਦੇਣਾ श्रोमणी गुरुद्वारा प्रबंधक कमेटी कुर्बानियां ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ ਆਏ ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ 105 ਸਾਲ ਦੇ ਕਰੀਬ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਸਿੱਖ ਸੰਸਥਾਵਾਂ ਦੀ ਦੇਖ ਰੇਖ ਅਤੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ ਸਿੱਖ ਗੁਰਦੁਆਰਾ ਐਕਟ 1925 ਤਹਿਤ ਚੱਲ ਰੇ ਇਸ ਸੰਸਥਾ ਦੀ ਬਨਨ ਵਿੱਚ ਜਿੱਥੇ ਅੱਜ ਦੇ ਸਮੇਂ 170 ਮੈਂਬਰ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਆਉਂਦੇ ਹਨ ਉਥੇ 15 ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕੁਆਟ ਹੋ ਕੇ ਅਤੇ ਤਖਤਾਂ ਦੇ ਜਥੇਦਾਰ ਸਹਿਬਾਨ ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਵਾਂ ਦੇ ਐਕਸ ਅਫੀਸ਼ਲ ਮੈਂਬਰ ਬਣਾਏ ਜਾਂਦੇ ਹਨ ਸਾਰੇ ਦੇਸ਼ ਵਿੱਚ ਮੈਂਬਰ ਕੋਆਪਟ ਕਰਕੇ ਇਸ ਸੰਸਥਾ ਦੇ ਕੋਮੀ ਪੱਦਰ ਹੋਂ ਤੱਕ ਪ੍ਰਮਾਨ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨਾਂ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਭਰ ਵਿੱਚ ਸਿੱਖਾਂ ਦੀ ਕੇਂਦਰੀ ਅਤੇ ਨਮਾਇਦਾ ਜਥੇਬੰਦੀ ਹੋਣ ਦਾ ਮਾਨ ਪ੍ਰਾਪਤ ਕਰਦੀ ਹੈ ਇਸ ਸੰਸਥਾ ਦਾ ਇੱਕ ਮਲਖਣ ਪਹਿਲੂ ਹੈ ਕਿ ਤਖਤਾਂ ਦੇ ਜਥੇਦਾਰ ਸਹਿਬਾਨਾਂ ਨੂੰ ਐਕਸ ਆਫਿਸ ਹੋ ਮੈਂਬਰ ਲਿਆ ਜਾਂਦਾ ਹੈ ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਤੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾਂ ਦੇ ਸਮੇਂ ਵੀ ਵਕ ਵਕ ਮਿਸਲਾਂ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਵਖੇਰਵੇਂ ਦੂਰ ਕਰਦੇ ਹਨ ਪਰ ਸਮੇ ਦੇ ਜਥੇਦਾਰ ਸਹਿਬਾਨ ਨੇ ਕਦੀ ਵੀ ਟੜਾ ਬਣਾ ਕੇ ਕਿਸੇ ਵੀ ਤਰ ਦਾ ਪੱਖ ਨਹੀਂ ਪੂਰਿਆ ਇਸ ਕਰਕੇ ਜਥੇਦਾਰ ਸਹਿਬਾਨ ਨਿਰ ਵਿਵਾਦ ਅਤੇ ਸਰਵ ਪ੍ਰਮਾਨਿਤ ਬਣ ਸਕਣ ਅੱਜ ਦੀ ਇਹ ਸੋਚ ਤੇ ਪਹਿਰਾ ਦੇਣ ਦੀ ਵੱਡੀ ਲੋੜ ਹੈ ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ 1925 ਵਿੱਚ ਜਿੱਥੇ ਸਾਰੇ ਕਾਨੂੰਨੀ ਵਿੱਤੀ ਪਰਸਨਲਿਟੀ ਔਰ ਸਵਿਧਾਨਿਕ ਅਧਿਕਾਰ ਦਿੱਤੇ ਗਏ ਹਨ ਉੱਥੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋਡਿੰਗ ਦੇ ਸਟਾਫ ਪ੍ਰਤੀਕਰਨ ਤਨਖਾਹ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ ਇਸ ਦੇ ਨਾਲ ਹੀ ਪਨਗੈਲੀਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਨ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ ਗ੍ਰੰਥੀ ਅਤੇ ਪੰਜਾਬ ਦੇ ਤਿੰਨਾ ਤਖਤਾਂ ਸਾਬਾਨਾ ਦੇ ਜ਼ਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਐਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ ਬਖਸ਼ੀ ਸ਼ਕਤੀ ਸਦਕਾ ਗੁਰਦੁਆਰਾ ਐਕਟ ਰਾਈ ਐਸਜੀਪੀਸੀ ਨੂੰ ਸੌਂਪੀ ਹੈ ਇਹ ਵਫਾ ਠੀਕ ਹੈ ਲੋੜ ਨਹੀਂ ਇੱਕ ਪੁਆਇੰਟ ਤੇ ਇਹ ਹੋ ਗਿਆ ਜੀ 1925 ਦਾ ਜਿਹੜਾ ਐਕਟ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਅੰਤਰੀ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ ਕਿ ਉਹ ਕੋਈ ਵੀ ਕਰਮਚਾਰੀ ਜਾਂ ਕੋਈ ਵੀ ਜਿਹੜੇ ਸਿੰਘ ਸਾਹਿਬਾਨ ਨੇ ਉਹਨਾਂ ਨੂੰ ਲਾ ਸਕਦੇ ਆ ਹਟਾ ਸਕਦੇ ਆ ਇਹਦੇ ਵਿੱਚ ਬੜਾ ਕਲੀਅਰ ਹੈਗਾ ਐਕਟ 'ਚ ਜਿਹੜਾ ਹੈਗਾ ਇਹਦੇ ਵਿੱਚ ਲਿਖਿਆ ਹੋਇਆ ਹੋਰ ਕੁਝ ਹੈ ਜੀ ਤੁਹਾਡਾ ਬਾਕੀ ਅਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ ਉਹ ਤੁਹਾਨੂੰ ਅਸੀਂ ਸਾਰਾ ਜਿਹੜਾ ਹੁਣ ਕਾਮੀ ਸਾਹਿਬ ਦਾ ਅਕੀਫਾ ਪੈਂਡਿੰਗ ਕੀਤਾ ਗਿਆ ਇਹਨੂੰ ਦੇਰ ਦੇ ਦਰਮਿਆਨ ਸੇਵਾਵਾਂ ਕੌਣ ਨਿਭਾਏਗਾ ਪ੍ਰਧਾਨ ਸਾਹਿਬ ਦੀ ਕੋਈ ਗੱਲ ਨਹੀਂ ਉਹਨਾਂ ਨੂੰ ਹਾਂ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਖੀਂ ਖੇਤੀ ਹੀ ਫਿਰ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਕਰਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸੌਮੀ ਕਮੇਟੀ ਵੱਡਾ ਆਧਾਰਾ ਤੇ ਉਹਦੇ ਵਿੱਚ ਵੱਡੀਆਂ ਸਵਾਲਾਂ ਵੱਡੇ ਕਿਉਂਕਿ ਕੋਈ ਵੀ ਮਸਲਾ ਆਤਦਾ ਜਿਹੜੇ ਪ੍ਰਧਾਨ ਦੇ ਸਹਿਣ ਤੋਂ ਬਾਅਦ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ ਤੇ ਉਹਦੇ ਲਈ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੇ ਇਹਦੇ ਘਾਰ ਦੇ ਦਾਂਗੇ ਸੰਗਠਨ ਕਰਨ ਦੇ ਵੀ ਇੱਕ ਆਸ ਹੈ ਕਿ ਸੰਗਠਨ ਜਿਹੜੇ ਪ੍ਰਧਾਨ ਦੇ ਜਰੀਏ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਜਿਹੜੀ ਹੈ ਹੋ ਜਾਏਗੀ ਭਾਬੀ ਸਾਹਿਬ ਨੂੰ ਕਿੰਨਾ ਸਮਾਂ ਦਿੱਤਾ ਗਿਆ ਜੀ ਪਿੰਡਰ ਚਾਰ ਵਾਸਤੇ ਤਾਂ ਅਮੀਰ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਐ ਜਿਹੜੀ 5ਵੇਂ abril ਕਮੇਟੀ ਬਣਾਈ ਗਈ ਆ ਉਹ ਕਮੇਟੀ ਜਿਹੜੀ ਐ ਜਾਏਗੀ ਧੰਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੇਗੀ ਕਿਉਂਕਿ ਉਹਨਾਂ ਦੀਆਂ ਵੱਡੀਆਂ ਸੁਵਾਂਵਾਂ ਉਹਨਾਂ ਨੇ ਛੋਣੀ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੁਵਾਂਵਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੁਵਾਂਵਾਂ ਮੁੜ ਕੇ ਜਿਹੜੀ ਐ ਜਾਰੀ ਰੱਖੋ ਤਾਕੀ ਕੌਮ ਦਾ ਪੰਥ ਦਾ ਜਿਹੜਾ ਭਲਾ ਹੋਵੇ। ਕਰਨ ਸਾਹਿਬ ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਗਿਆਨੀ ਹਰਪ ਸਿੰਘ ਨੂੰ ਲੈ ਕੇ ਉਹ ਸਾਰੀ ਅੰਤਰੀਂ ਕਮੇਟੀ ਦਾ ਸਮੂੱਚਾ ਫੈਸਲਾ ਸੀ ਪਰ ਪ੍ਰਧਾਨ ਸਾਹਿਬ ਨੂੰ ਕਿਉਂ ਇਹਨਾ ਆਪਣੇ ਸਿਰ ਦੇ ਉੱਤੇ ਸਾਰਾ ਕੁਝ ਲੈਣਾ ਪਿਆ। ਦੇਖੋ ਪ੍ਰਧਾਨ ਜੀ ਜਿਹੜੇ ਹੈ ਨਾ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਐ। ਮੁਖੀ ਜੋ ਜਰਨੈਲ ਹੋਵੇ ਜਰਨੈਲ ਆਪਣੇ ਸਿਰ ਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਨੇ ਆ ਪ੍ਰੈਸ ਰੂਲਟ ਵੀ ਕਹਿੰਨੇ ਆ ਕਿ ਜਿਤਨੀ ਅੰਤਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਦਾ ਸਲਾਹ ਕਰਕੇ ਕੱਲੇ-ਕੱਲੇ ਦੇ ਵਿਚਾਰ ਲੈ ਕੇ ਪਤਾ ਜੀ ਨੇ 1.5-2 ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਜੀ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਦੱਸਿਆ ਗਿਆ ਆ ਜਿਹੜੇ ਵਿਕ ਸਾਹਿਬ ਬਣੋ ਕਿ 1925 ਦੇ ਇੱਕ ਵਿੱਚ ਜਿਤਨੇ ਵੀ ਸ਼੍ਰੋਣੀ ਕਮੇਟੀ ਦੇ ਦਿੱਤੀ ਅਧਿਕਾਰ ਆ ਕਾਨੂੰਨ ਅਧਿਕਾਰ ਆ ਉਹ ਤੇ ਸਰਪਚਾਰ ਦੀ ਮਹਮਿਆ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ ਤੇ ਜਿਤਨੇ ਵੀ ਗ੍ਰਾਂਤੀ ਸੰਗਿਆ ਜਾਂ ਜਿਤਨੇ ਵੀ ਸਰਵਸ ਰੂਲ ਜਿਤਨਾ ਵੀ 22000 ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸਾਡੇ ਸਦਗਨ ਸਿਰੀ ਦਰਵਾਸਾ ਤੇ ਗ੍ਰਾਂਤੀ ਸਵਾਨ ਇਥੋਂ ਤੱਕ ਕੇ ਤਿੰਨ ਤਰਤਾਂ ਦੇ ਜੱefe ਦਾ ਸਵਾਨ ਵੀ ਜਿਹੜਾ ਉਹ ਛੋਣੀ ਕਮੇਟੀ ਦੇ ਅਧਿਕਾਰ ਕਿਤਰੇ ਆ ਉਹ ਹੀ ਲਾਉਂਦੇ ਆ ਉਹ ਹੀ ਸਵਾਨਾ ਦਿੰਦੇ ਆ ਤੇ ਜਦੋਂ ਕੋਈ ਵੀ ਹੁੰਤਾਂ ਨਹੀਂ ਆਉਂਦੀ ਹੈ ਕਿਤੇ ਵੀ ਕੋਈ ਰਬਟ ਆਉਂਦੀ ਹੈ ਤੋ ਇਹ ਸਵਾਮਾ ਵੀ ਜਿਹੜੀ ਆ ਉਹ ਐਸਜੀਪੀਸੀ ਦੀ ਅੰਤਰ ਕਮੇਟੀ ਲੈਂਦੀ ਬਾਤ ਸੋਏ ਵੀ ਸੇਂਗੇ ਸਵਾਮਾ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਟ ਪੈਂਟ ਨਹੀਂ ਪਾ ਸਕਦੇ ਜਿਵੇਂ ਹੋ ਜਾਣੇ ਪਾ ਸਕਦੇ ਕੀ ਇਹੋ ਜਿਹੇ ਅਲੀਗੇਸ਼ਨ ਲੱਗਣੇ ਉਹਨਾਂ ਦੇ ਉੱਤੇ ਇੱਥੇ ਗਿਆ ਚ ਹੁੰਦੇ ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦੇ ਆ ਜਿਨੇ ਡਰੈਸ ਧਾਰਮਿਕ ਰੱਖਣੀ ਹੈ ਜਿਨੇ ਧਰਮ ਦੇ ਪਹਿਰਾ ਦੇਣਾ ਹੈ ਜਿਹਨੇ ਪਾਰਸ਼ ਕਮਿਊਨਿਟੀ ਗੱਲ ਕਰਨੀ ਆ ਉਹਦੇ ਤੇ ਪਹਰਾਵਾ ਜਿਹੜਾ ਹੈ ਨਾ ਜਿੱਦਾਂ ਦਾ ਪਉਂਦਾ ਧਰਮ ਪਹਰਾਵਾ ਉਹਦੀਆਂ ਭਟੀਆਂ ਜ਼ਿੰਮੇਵਾਰੀਆਂ ਬਣ ਜਣੀਆਂ ਤੇ ਜੇ ਉਹਦਾ ਜੁਮੀਆਂ ਵਾਰੀਆਂ ਦੇ ਵਿੱਚ ਕਿਤੇ ਕਾਨੂੰ ਹੋਵੇ ਦਿਰਾਵ ਨੂੰਸੂਤ ਹੋਵੇ ਤਾਂ ਫਿਰ ਨਗਰਾਨ ਜਿਹੜੇ ਆ ਉਹ ਐਜੀਪੀਸੀ ਆ ਉਹਨੇ ਫਿਰ ਫੈਸਲਾ ਲੈਣਾ ਹੋਵੇ। ਜਿਹਨ ਸਾਹਿਬ ਧਾਮੀ ਸਾਹਿਬ ਨੇ ਜਿਹੜਾ ਹਸਤੀਫਾ ਦਿੱਤਾ ਉਹਦੇ ਨੂੰ ਡਾ ਨੇ ਬਰੀਕ ਕਾਰਨ ਦੱਸਿਆ ਕਿ ਹੱਦ ਜਿਹੜਾ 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 ਜਿਹੜ ਜਿਹੜੇ ਵੀ ਅਧਿਕਾਰ ਜਿਹਨੂੰ ਉਹ ਡਿਸਕਸ਼ਨ ਕਰਨ ਜਾ ਰਹੇ ਆ ਵੀ ਆਹ ਅਧਿਕਾਰ ਖੇਤਰ ਜਿਹੜੇ ਆ ਜਿਹੇਦਾ ਰਕਾਲਤਾ ਸਾਹਿਬ ਦੇ ਆ ਤੇ ਆਹ ਅਧਿਕਾਰ ਖੇਤਰ ਜਿਹੜੇ ਆ ਐਜਪੀਸੀ ਦੇ ਤੇ ਜਥੇਦਾਰ ਸਾਹਿਬ ਨੂੰ ਕਿਹ ਕਹੋਗੇ ਜਥੇਦਾਰ ਸਾਹਿਬ ਨੂੰ ਜਾਣ ਕਰੋ ਵੀ ਹਾਂਜੀ ਜਥੇਦਾਰ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਬੀ ਜਾਣਦੇ ਹੀ ਨਹੀਂ ਸੀ ਜਿਹੜਾ ਦੇਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਹੈ ਜਿਹਦਾ ਤੇ ਕਿਤੇ ਵੀ ਕੋਈ ਨਾ ਕੋਈ ਕਿਤੇ ਬੰਦਾ ਮੈਂ ਬੋਲਦਾ ਪਿਆ ਮੇਰੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਉੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਡਰੜੇ ਆ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀ ਆ ਵਿਚਾਰਾ ਕਰਨ ਜਾਣਾ ਪੈਂਦਾ ਕੋਈ ਹੱਦ ਦਾਇਰਾ ਜੇ ਸੋਨੀ ਕਮੇਟੀ ਨੂੰ ਚਲਾਉਣਾ ਅਕਾਲ ਤਖਤ ਦੇ ਸਕੱਟਰੀ ਨੂੰ ਚਲਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਰ੍ਹਾਂ ਕਿਤੇ ਵੀ ਕੋਈ ਨੀਵਾ ਪਾਣਾ ਹੁੰਦਾ ਜੇ ਦੂਦੇ ਤੇ ਆਪਾਂ ਨੂੰ ਵਿਚਾਰ ਰੱਖਣੇ ਪੈਂਦੇ ਸਾਰੇ ਗਿਆਨੀਾਂ ਦੇ ਉੱਪਰੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਆ ਤੁਹਾਡੇ ਨੰਨੇ ਵੱਡੇ ਇਜਦਾਮ ਲਾ ਸ਼੍ਰੋਮਣੀ ਕਾਲੀਚਰ ਦੀ ਭਰਤੀ ਨੂੰ ਨਾ ਉਹਨੂੰ ਬੋਗਸ ਦੱਸਿਆ ਗਿਆ ਇਹ ਵੀ ਇਸ਼ਾਰਾ ਕੀਤਾ ਗਿਆ ਕਿ ਸੁਪੀਰ ਬਾਦਲ ਦੀ ਪ੍ਰਧਾਨਗੀ ਪਹੁੰਚਣ ਲਈ ਜਿਹੜਾ ਬੋਗਸ ਭਰਤੀ ਕੀਤੀ ਜਾ ਰਹੀ ਹੈ ਬਿਲਕੁਲ ਗਲਤ ਹੈ ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ ਜਿਵੇਂ ਦੱਸਿਆ ਗਿਆ ਇੱਕ ਹੁੰਦੀ ਹੈ ਇੱਕ ਤਰੀਕਾ ਹੁੰਦਾ ਪ੍ਰਤੀਕਰਨ ਦਾ ਸਾਰਾ ਕੁਝ ਚੱਲ ਰਿਹਾ ਹੈ ਇਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਦੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕਿਆ ਜਲਦੀ ਕਿਤੇ ਜਾਣਾ ਸੀ ਸੋ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਹ ਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾ ਤੇ ਪਰਦਾ ਪਾਉਣ ਲਈ ਤੱਕਤ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਤਜੀਆਂ ਉਡਾਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਨ ਜਿਹੜੇ ਸਨ ਜੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿੰਨਾ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੀ ਬਣਾਈ ਮਰਿਆਦਾ ਮੁਤਾਬਕ ਦੇ ਕੇ ਯਾਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਛਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸੰਨ ਜਿਹੜੀ ਸ਼ਗਿਹਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੌਲਕ ਦਾ ਜਿਹੜਾ ਦਸਵੰਦ ਹੁੰਦਾ ਹੈ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਨਹੀਂ ਕਰਵਾਇਆ ਸੀ ਰਿਕਾਰਡ ਸਾਰਾ ਚੈੱਕ ਕੀਤਾ ਯਾਨੀ ਮਲ ਸਿੰਘ ਜੀ ਔਰ ਗਿਆਨੀ ਤਰਲੋਚਨ ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮਾ ਉੱਥੇ ਕਰਵਾਉਂਦੇ ਰਹੇ ਹੈਗੇ ਆ ਇਹ ਤੱਤ ਹਰਾਨੀ ਜਨਕ ਖਾਨ ਕੀ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਖ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰੋਕਤ ਤੋਂ ਇਲਾਵਾ ਸਿੰਘ ਸਹਿਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮर्यादा ਦੀ ਉਲੰਘਣਾ ਕਰਨੀ ਪਤਿਤ ਪਰਿਵਾਰਾਂ ਦੇ ਆਨੰਦ ਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਹਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਿਰਾਦਰ ਅਤੇ ਬੇਦਬੀਆ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਭਾਈ। ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਥਾਰਜਨਕ ਰਿਪੋਰਟ ਵਿੱਚ ਦਰਜ ਹਨ ਮਿਰਕ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਵਲੀ ਉਹ ਕਹਿੰਦੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਮੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ ਸਾਰੇ ਘਪਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਇੰਜ ਹੈਗਾ ਜੀ ਮੈਂ ਤੁਹਾਨੂੰ ਇਹ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੁਣੇ ਮੀਟਿੰਗ ਕਰ ਰਹੇ ਹਾਂ ਸਾਰੇ ਆਪਾਂ ਮੈਂਬਰ ਸਾਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬ ਕਮੇਟੀ ਬੰਦੀ ਹੈ ਪਰਚੇਜ਼ ਕਮੇਟੀਆਂ ਹੁੰਦੀਆਂ ਨੇ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰ ਹੀ ਸਾਰੀ ਪਰਚੇਜ਼ ਜਾਂ ਜੋ ਕੁਝ ਵੀ ਹੈ ਉਹ ਪਰਚੇਜ਼ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਆ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚੋ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੀ ਮਿਕਸ ਸਾਹਿਬ ਜਿਹੜੀ ਕਹਿੰਦੇ ਕਿ ਬੈਰੀ ਦੇ ਵਿੱਚ ਦੇ ਵਿੱਚ ਉਹ ਵਿਦੇਸ਼ ਨਾਲ ਜੁੜੇ ਜਿੰਮੇਦਾਰ ਹਾਂ ਹਾਂਜੀ ਉਹ ਬੀਬੀ ਦੇ ਨਾਲ ਕੋਈ ਗੱਲਬਾਤ ਬਈ ਰਿਕਾਰਡ ਹੋਇਆ ਤੇ ਬਿਆਨ ਦਿੱਤੇ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਇੰਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੋਈ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਬੇਨਤੀ ਕਰਨੀ ਇੱਕ ਮਿੰਟ ਜਿਵੇਂ ਬੀਬੀ ਦੀ ਜੇ ਆਪਾਂ ਗੱਲ ਨੂੰ ਇਹ ਬੀਬੀ ਸ਼ਰਮਨਿ ਕਮੇਟੀ ਦੀ ਮੁਲਾਜ਼ਮ ਸੀ ਤੇ ਧਾਰਮਿਕ ਅਧਿਆਪਕ ਸੀ ਇਹਨੂੰ ਮੈਨੂੰ ਪਤਾ ਲੱਗਾ ਕਿ ਗਿਆਨੀ ਆਰਪੀ ਸਿੰਘ ਨੇ ਆਪਣੀ ਸ਼ਬਾਦ ਆਪਣੀ ਸ਼ਬਾਦ ਤੇ ਹਰਿਆਣਾ ਕਮੇਟੀ ਵਿੱਚ ਚੱਲੇ ਨੇ ਮੈਨੂੰ ਨਹੀਂ ਪਤਾ ਮੈਂ ਮੈਂ ਬੇਨਤੀ ਕਰਦਾ ਇੱਕ ਮਿੰਟ ਲੈਣਾ ਜਿਹੜਾ ਕੱਲ ਦਾ ਹੀ ਇਸ਼ੂ ਆ ਦੇਖੋ ਕਿ ਗਿਆਨੀ ਹਰਦੀਪ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਹੈ ਕਿ ਸ਼ੂਣੀ ਕਮੇਟੀ ਲਟੇਰੀਆਂ ਦੀ ਜਮਾਤ ਹੈ ਕੱਲ ਕਿਹਾ ਉਹਨੇ ਜੇ ਉਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾਲਿਆ ਹੋਵੇ ਗੁਰੂ ਦੀ ਗੋਲਕ ਨਾ ਪਾਲਿਆ ਹੋਵੇ ਤੇ ਐਡੀਆਂ ਪਦਮੀਆਂ ਤਿੰਨ ਤਿੰਨ ਤਰੱਕੀਆਂ ਲਈਆਂ ਹੋਣ ਤੇ ਹੈਡ ਗ੍ਰਾਂਥੀ ਮੌਸਰ ਹੋਵੇ ਤੋਂ ਉਤੋਂ ਬਾਅਦ ਜਮਦਵਰ ਸਾਹਿਬ ਜਾਵੇ ਤੇ ਫਿਰ ਜਮਦਵਰ ਸਾਹਿਬ ਦਾ ਜੇਸ਼ਦਾ ਲੱਗੇ ਤੇ ਫਿਰ ਕਾਗਜ਼ ਦਾ ਕਾਜਕਾਰੀ ਜੱਦੇ ਆਵੇ ਮੈਂ ਕਿੰਨੇ ਜੀ ਨੂੰ ਹਾਂਜੀ ਲਾਇਆ ਕਿੰਨੇ ਮੈਂ ਮੇਰੀ ਬੇਟੀ ਸੁਣੋ ਮੈਂ ਮੇਰੀ ਜੀਨੀ ਮੇਰੀ ਬੇਂਤੀ ਹੈ ਨਾ ਉਹਨੂੰ ਸੁਣੋ ਤੇ ਉਹਨਾਂ ਨੇ ਉਹਨਾਂ ਨੇ ਇੰਨੀਆ ਸੁਆਮਾ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਲਕ ਦੇ ਨਾਲ ਆਪਣਾ ਟੱਬਰ ਪਾ ਲੈਣਾ ਤੇ ਅੱਜ ਕਹਿਣਾ ਲੁੱਟੇਦਿਆ ਪਹਿਲਾਂ ਨਹੀਂ ਕਿਹਾ ਮਹੀਨਾ ਪਹਿਲਾਂ ਪਤਾ ਕਿਉਂ ਨਹੀਂ ਕਿਹਾ 30 ਸਾਲ ਕਿਉਂ ਨਹੀਂ ਕਿਹਾ ਇਹਦਾ ਅਸੀਂ ਜਵਾਬ ਮੰਗ